ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਗਿਆਨੀ ਅਗਵੀਰ ਸਿੰਘ ਜੀ ਜ਼ੈਦਾਰ ਸ਼੍ਰੀ ਕਲਤਕ ਸਾਬ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਉਪਰ ਇੱਕ ਸਿੱਖ ਪੰਥ ਦੇ ਨਾਂ ਤੇ ਆਦੇਸ਼ ਜਾਰੀ ਕੀਤਾ ਗਿਆ ਸੀ ਉਹਨਾਂ ਨੇ ਇੱਕ ਸਵੇਹਾ ਦਿੱਤਾ ਸੀ ਸੇ ਕੌਮ ਨੂੰ ਜਿਸ ਵਿੱਚ ਹੁਕਮ ਨਮਾਇਆਂ ਨੂੰ ਲੈ ਕੇ ਉਹਨਾਂ ਨੇ ਗੱਲ ਬੜੀ ਸਪਸ਼ਟ ਕਰ ਦਿੱਤੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜਿਹੜੇ ਅਕਾਲ ਤਖਤ ਸਾਬ ਵੱਲੋਂ 2 ਦਸੰਬਰ ਨੂੰ ਹੁਕਮਨਾਮੇ ਜਾਰੀ ਕੀਤੇ ਸਨ ਉਹਨਾਂ ਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ ਇਸ ਸੰਦੇਸ਼ ਦੇ ਨਾਲ ਕਾਫੀ ਜਿਹੜੀਆਂ ਲੋਕਾਂ ਦੇ ਮਨਾਂ 'ਚ ਸੰਕਟਾਂ ਦੇ ਦਰਮਿਆਨ ਚਰਚਾਵਾਂ ਸਨ ਉਹ ਸਾਰੀਆਂ ਸਾਫ਼ ਹੋ ਗਈਆਂ ਸੀ ਉਸ ਤੋਂ ਬਾਅਦ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਸਿੰਘ ਸਾਹਿਬ ਗੁਰਦੇਵ ਸਿੰਘ ਜੀ ਦਾ ਮੁਲਕਤ ਕਰਕੇ ਆਏ ਨੇ ਅਤੇ ਉਹਨਾਂ ਨੇ ਬਾਅਦ ਆ ਕੇ ਕਿਹਾ ਕਿ ਹੁਕਮਨਾਮਿਆਂ ਦੇ ਸਬੰਧ ਵਿੱਚ ਸਿੰਘ ਸਾਹਿਬ ਗੁਰਦੇਵ ਸਿੰਘ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਦੀਆਂ ਗੱਲਾਂ ਮੰਨ ਲੀਆਂ ਨੇ ਅਤੇ ਉਹਨਾਂ ਨੇ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਉਸ ਦੇ ਹੁਕਮਨਾਮੇ ਆਏ ਸਨ ਉਹਨਾਂ ਵਿੱਚ ਕੋਈ ਜਿਹੜੀ ਅਕਾਲੀ ਦਲ ਵੱਲੋਂ ਇਹ ਗੱਲ ਆਖੀ ਗਈ ਸੀ ਬਿਨਾਂ ਵਜ੍ਹਾ ਤੋਂ ਕਿ ਅਸੀਂ ਨਹੀਂ ਇਹ ਮੰਨ ਸਕਦੇ ਕਿ ਸਿੰਘ ਸਾਹਿਬ ਨੇ ਸਾਡੀ ਉਹ ਗੱਲ ਪਰਵਾਹ ਕਰ ਲਈ ਹੈ ਅਸੀਂ ਸਾਰੀਆਂ ਸੰਗਤਾਂ ਦੇ ਵਿੱਚ ਇਹ ਗੱਲ ਕਹਿਣੀ ਚਾਹੁੰਦੇ ਹਾਂ ਬੜੇ ਪੁਖਤਾ ਸੂਤਰਾਂ ਤੋਂ ਪ੍ਰੋਸੀਗ ਵਸੀਲਿਆ ਤੋਂ ਕਿ ਇਦਾਂ ਦੀ ਕੋਈ ਗੱਲ ਸਿੰਘ ਸਾਹਿਬ ਗੁਰਜੀਤ ਸਿੰਘ ਜੀ ਵੱਲੋਂ ਨਹੀਂ ਉਹਨਾਂ ਦੇ ਨਾਲ ਕੀਤੀ ਗਈ ਜਾਂ ਉਹਨਾਂ ਨੂੰ ਕਿਸੇ ਹੁਕਮਨਾਮੇ ਦੇ ਸਬੰਧ ਵਿੱਚ ਕਿਸੇ ਹੁਕਮਨਾਮੇ ਦੀ ਸੋਧ ਜਾਂ ਕੋਈ ਉਹਦੇ ਮਤਲਕ ਕੋਈ ਹੋਰ ਗੱਲ ਸਿੰਘ ਸਾਹਿਬ ਨੇ ਨਹੀਂ ਆਖੀ ਸੋ ਇਹ ਡਾਕਟਰ ਦਿਲਜੀਤ ਸਿੰਘ ਚੀਮਾ ਅਤੇ ਉਹਨਾਂ ਦੇ ਸਾਥੀ ਜੋ ਵੀ ਆਖ ਰਹੇ ਨੇ ਇਹ ਸਰਾਸਰ ਗੁੰਮਰਾਹ ਕਰਨ ਦੀ ਕੋਸ਼ਿਸ਼ ਆ ਤੇ ਇਹ ਵੀ ਬੜੀ ਮੰਧਪਾ ਕੀ ਗੱਲ ਹੈ ਕਿ ਜਿਹੜਾ ਅਧਕਾਰ ਖੇਤਰ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਦੇ ਜਾਇਦਰ ਸਾਹਿਬ ਦਾ ਹੈ ਯਾਨੀ ਵੀ ਸਿੰਘ ਜੀ ਦਾ ਹਕੂਮਨਾਮਾ ਲੈ ਕੇ ਉਹਦੇ ਬਾਰੇ ਉਹ ਜਿਹੜੀ ਆਪਣੇ ਵੱਲੋਂ ਕੁਝ ਗਲਤ ਟਿੱਕਾ ਟਿੱਪਣੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਕਿਸੇ ਵੀ ਵਿਅਕਤੀ ਨੂੰ ਕੋਈ ਇਸ ਗਲਤੀ ਜਾਚਿਤ ਨਹੀਂ ਹੈ ਕਰਕੇ ਹਕੂਮਨਾਮੇ ਇੱਕ ਵਾਰੀ ਅਕਾਲ ਤਖਤ ਸਾਹਿਬ ਦੇ ਫਤਵੀਰ ਤੋਂ ਜਾਰੀ ਕੀਤੇ ਗਏ ਨੇ ਤੇ ਉਸ ਵਿੱਚ ਕੋਈ ਹੋਰ ਟਿਲਮਟ ਨਹੀਂ ਹੋਣੀ ਚਾਹੀਦੀ ਨਾ ਹੋ ਸਕਦੇ ਆ ਤੇ ਨਾ ਹੀ ਉਹਦੇ ਵਿੱਚ ਕੋਈ ਸੋਧ ਦੀ ਗੁੰਜਾਇਸ਼ ਹੁੰਦੀ ਹੈ ਅਸੀਂ ਇਸ ਗੱਲ ਦੀ ਜ਼ੋਰਦਾਰ ਸ਼ਬਦਾਂ ਰਾਹੀਂ ਨਖੇਦੀ ਕਰਦੇ ਆ ਤੇ ਨਾਲ ਇਹ ਵੀ ਸਮੂਚੇ ਸਿੱਖ ਪੰਥ ਨੂੰ ਸੁਚੇਤ ਕਰਦੇ ਆ ਕਿ ਜਿਹੜੀ ਜਿਹੜੇ ਲੀਡਰ ਕੁਝ ਸ਼੍ਰੋਮਣੀ ਕਾਲੀਦਾਵ ਤੇ ਬਾਰ ਬਾਰ ਇਹ ਗੱਲ ਆਖ ਰਹੇ ਨੇ ਕਿ ਸਾਡੇ ਉੱਪਰ ਕੋਈ ਕਾਨੂੰਨੀ ਅੜਚਨ ਹੈ ਜਾਂ ਸਾਨੂੰ ਕੋਈ ਕਾਨੂੰਨ ਦੀ ਪਾਬੰਦੀ ਆ ਕਿ ਅਸੀਂ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਅਧਿਕਾਰ ਖੇਤਰ ਆ ਉਹ ਨਹੀਂ ਅਸੀਂ ਉਹਨੂੰ ਪ੍ਰਵਾਨ ਕਰ ਸਕਦੇ ਜਾਂ ਕੋ ਹੋਰ ਜਿਹੜੇ ਫਸਲੇ ਜਿਹੜੇ ਸਿੰਘ ਸਾਹਿਬ ਨੇ ਉਸ ਦਿਨ ਲੈ ਸੀ ਅਸੀਂ ਨਹੀਂ ਉਹ ਮੰਨ ਸਕਦੇ ਇਹ ਬਿਲਕੁਲ ਗਲਤ ਆ ਸਿੰਘ ਸਰਵਾਨ ਉਹਨਾਂ ਨੇ ਵੀ ਬਹੁਤ ਸਾਰੇ ਜਿਹੜੇ ਸਿੱਖ ਬੁੱਧੀਜੀਵੀ ਨੇ ਜਾਂ ਜਿਹੜੇ ਸਿੱਖ ਆਪਣੇ ਮਾਰ ਨੇ ਉਹਨਾਂ ਨੂੰ ਉੱਚਾਇਆ ਉਹਨਾਂ ਤੋਂ ਸਿੰਘ ਸਾਹਿਬ ਨੇ ਜਾਣਕਾਰੀ ਲਈ ਆ ਤੇ ਉਹਨਾਂ ਨੇ ਬਿਲਕੁਲ ਸਪਸ਼ਟ ਆਖਿਆ ਸਿੰਘ ਸਰਵਾਨ ਨੂੰ ਕਿ ਇਹਦੇ ਵਿੱਚ ਕੋਈ ੜਕਾ ਨਹੀਂ ਇਹਦੇ ਵਿੱਚ ਕੋਈ ਕਾਨੂੰਨੀ ਅੜਚਲ ਨਹੀਂ ਤੇ ਨਾ ਹੀ ਕੋਈ ਅਕਾਲੀ ਦਲ ਤੋਂ ਕਿਸੇ ਗੱਲ ਦਾ ਕੋਈ ਖਤਰਾ ਆ ਜੀ ਅਕਾਲੀ ਦਲ ਦੀ ਲੀਡਰਸ਼ਿਪ ਕਿਸੇ ਗੈਰ ਸਿੱਖ ਤੋਂ ਕੋਈ ਆਪਣੇ ਵੱਲੋਂ ਤਿਆਰ ਕੀਤੀ ਕੋਈ ਜਿਹੜਾ ਸੁਝਾਅ ਆ ਉਹ ਸਿੰਘ ਸਾਹਿਬ ਨੂੰ ਦੇ ਰਹੇ ਨੇ ਇਹ ਤਾਂ ਉਹਨਾਂ ਦਾ ਭੁਲਿਖਾ ਆ ਜਾਂ ਉਹ ਉਹ ਅਗਰ ਉਹ ਕਰ ਰਹੇ ਨੇ ਤਾਂ ਉਹ ਗਲਤ ਕਰ ਰਹੇ ਨੇ ਲੇਕਿਨ ਅਸੀਂ ਇਹ ਗੱਲ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਆ ਕਿ ਜਿਨ੍ਹਾਂ ਵੀ ਜਿਹੜੇ ਆਪਣੇ ਕਾਨੂੰਨੀ ਮਾਹਰ ਨੇ ਬੁੱਧੀਜੀਵੀ ਨੇ ਜਿਨ੍ਹਾਂ ਦਾ ਅਕਾਲੀ ਦਲ ਦੇ ਨਾਲ ਬਹੁਤ ਲੰਬੇ ਸਮੇਂ ਤੋਂ ਸੰਬੰਧ ਰਿਹਾ ਇਹ ਅਕਾਲੀ ਦਲ ਦੇ ਸਰਗਰਾਂ ਨੂੰ ਬੜੇ ਚੰਗੇ ਤਰੀਕੇ ਨਾਲ ਜਾਣਦੇ ਨੇ ਉਹ ਸਾਰੇ ਸਿੰਘ ਸਭਾਨ ਤੱਕ ਆਪਣੀ ਗੱਲ ਪਹੁੰਚਾ ਚੁੱਕੇ ਹਨ ਅਕਾਲ ਤਖਤ ਸੰਧ ਹੁਕਮਨਾਮਿਆਂ ਵਿੱਚ ਵੈਸੇ ਵੀ ਆਪਾਂ ਸਾਰੇ ਇੰਨੀ ਜਾਣਕਾਰੀ ਰੱਖਦੇ ਹਾਂ ਕੋਈ ਦੇਸ਼ ਦਾ ਕਾਨੂੰਨ ਨਹੀਂ ਦਖਲ ਦਿੰਦਾ ਨਾ ਕੋਈ ਦੇਸ਼ ਦਾ ਕਾਨੂੰਨ ਸਾਨੂੰ ਇਹਦੇ ਵਿੱਚ ਕੋਈ ਆਪਣੇ ਪੜਾ ਸਕਦਾ ਆ ਨਾ ਕੋਈ ਸਾਨੂੰ ਕਹਿ ਸਕਦਾ ਕਿ ਤੁਸੀਂ ਇੰਜ ਨਹੀਂ ਤੇ ਇੰਜ ਕਰੋ ਸਾਡਾ ਜਿਹੜਾ ਸਿਧਾਂਤ ਆ ਮੇਰੀ ਪੀੜੀ ਦਾ ਉਹ ਹਰ ਗੁਰਸਿੱਖ ਨੂੰ ਪੰਥ ਦਰਦੀ ਨੂੰ ਉਹਦੇ ਬਾਰੇ ਪਤਾ ਆ ਕਿ ਅਸੀਂ ਉਸ ਸਿਧਾਂਤ ਤੇ ਪਹਿਰਾ ਦੇਣਾ ਆ ਸੋ ਜੀ ਸਾਰੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਅਪੀਲ ਕਰਦੇ ਆਂ ਕਿ ਭਾਈ ਆਪਾਂ ਸਾਰੇ ਜ਼ਿੰਮੇਵਾਰ ਵਿਅਕਤੀ ਆ ਸਾਰੇ ਸਿਆਣੇ ਆ ਪੰਥ ਵਾਸਤੇ ਆਪਾਂ ਸਾਰੇ ਬਹੁਤ ਸੋਹੇਰਦੇ ਆ ਤੇ ਪੰਥ ਦੇ ਭਲੇ ਵਾਸਤੇ ਆਪਾਂ ਸਾਰੇ ਕੰਮ ਕਰ ਰਹੇ ਆ ਕੋਈ ਕਿਸੇ ਦਾ ਨਿੱਜੀ ਸਵਾਰਥ ਨਹੀਂ ਨਾ ਸੀ ਕਿਸੇ ਨਿੱਜੀ ਵਿਅਕਤੀ ਦਾ ਵਿਰੋਧ ਕਰਦੇ ਨਾ ਕਿਸੇ ਨਿੱਜੀ ਵਿਅਕਤੀ ਨਾਲ ਸਾਡਾ ਕੋਈ ਕਿਸੇ ਤਰੀਕੇ ਦਾ ਕੋਈ ਆਪਣੇ ਜਿਹੜਾ ਹੈਗਾ ਆ ਵੈਰ ਆ ਜਾਂ ਕੋਈ ਮੁਖਾਲਫਤ ਆ ਆਪਾਂ ਸਾਰੇ ਪੰਥ ਵਾਸਤੇ ਜਿਹੜਾ ਜੂਝ ਰਹੇ ਆ ਪੰਥ ਦੀ ਸੇਵਾ ਕਰ ਰਹੇ ਆ ਇਸ ਲਈ ਤੁਹਾਨੂੰ ਬੇਨਤੀ ਆ ਕਿ ਇਦਾਂ ਦਾ ਜਿਹੜਾ ਗੁੰਮਰਾਹਕੁੰਨ ਪ੍ਰਚਾਰ ਨਾ ਕੀਤਾ ਜਾਵੇ ਸਿੰਘ ਸਭਾ ਨੂੰ ਮਿਲ ਕੇ ਤੇ ਬਾਹਰ ਆ ਕੇ ਤੁਸੀਂ ਉਹਨਾਂ ਦੇ ਉਹਨਾਂ ਦੀ ਬਦੌਲਤ ਕੋਈ ਹੋਰ ਗੱਲ ਆਖੋ ਜਿਹੜੀ ਉੱਥੇ ਨਹੀਂ ਹੋਈ ਔਰਲੇ ਸਮੇਂ 'ਚ ਆਪਾਂ ਸਭ ਨੂੰ ਇਹ ਯਕੀਨ ਆ ਕਿ ਗੁਰੂ ਸਾਹਿਬ ਨੇ ਕਿਰਪਾ ਕਰਨੀ ਆ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਾਫ਼ ਹੋ ਜਾਣੀਆਂ ਆ ਤੇ ਸਿੰਘ ਸਾਹਿਬ ਨੇ ਤਾਂ ਇਹੀ ਜੋ 6 ਤਰੀਕ ਨੂੰ ਗੁਰਪੁਰ ਵਾਲੇ ਦਿਨ ਸਿੱਖ ਪੰਥ ਨੂੰ ਜਿਹੜਾ ਸੰਦੇਸ਼ ਦਿੱਤਾ ਸੀਗਾ ਉਹਨਾਂ ਨੂੰ ਇਹੀ ਆਖਿਆ ਕਿ ਜੋ ਵੀ ਹੁਕਮਨਾਮੇ ਹੋਏ ਨੇ ਸ਼੍ਰੋਮਣੀ ਕਮੇਟੀ ਦੇ ਲੀਡਰਸ਼ਿਪ ਨੂੰ ਉਹਨਾਂ ਦੀ ਇਨ ਬਿਨ ਔਰ ਲਗ ਅਭੀ ਚਾਹੀਦੀਆ ਬਿਨਾ ਚੱਲੇ ਤੋਂ ਪਹਿਲਾ ਕਮਜ਼ੋਰੀ ਤੋਂ ਇਹ ਸਾਰੀ ਲੀਡਰਸ਼ਿਪ ਦਾ ਫਰਜ਼ ਬਣਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ